ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਇਹ ਹੈ ਜੀ ਆਪਣੀ DSR 1985। ਵਿੱਚ ਨਾ ਆਪਾਂ ਅੱਜ ਗੱਲ ਕਰਦੇ ਹਾਂ ਜਿਹੜੀ ਆਪਾਂ ਸਪਰੇਅ ਕੀਤੀ ਸੀ, ਇੱਕ ਤੇ ਵੀਡ ਬਲੌਕ ਕੀਤੀ ਸੀ ਡਾਮਾ ਦੀ, ਇੱਕ ਵਜ਼ੀਰ ਕੀਤੀ। ਹੈਗੀਆਂ ਤਾਂ ਦੋਵੇਂ ਹੀ, ਚਲੋ ਜਿਹੜੀ ਵਜ਼ੀਰ ਆ ਤੇ ਵੀਡ ਬਲੌਕ ਆ, ਇਹ ਹੈਗੀਆਂ ਤੇ ਡਾਮਾ ਦੀਆਂ ਦੋਵੇਂ, ਤੇ ਦੋਵੇਂ ਹੀ ਉਹ ਪਰਸ਼ੂਟ ਵਾਲੇ ਹੀ ਹੈਗੀ ਆ ਟੈਕਨੀਕਲ ਇਮੇਜਾਥੈਪਰ ਹੀ। ਪਰ ਇਹਦੇ ਵਿੱਚ ਇਹ ਕਿ ਇਹਨੇ ਕੀ ਕੀਤਾ ਕਿ ਨੋਮਨੀ ਗੋਲਡ ਵਾਲਾ ਸੇਮ ਹੀ ਕੰਮ ਕੀਤਾ। ਐਤਕੀਂ ਚਲੋ ਜ਼ਿਆਦਾ ਏਰੀਏ 'ਚ ਆਪਾਂ ਕੀਤੀ DSR ਦੇ ਸਪਰੇਅ, ਐਤਕੀਂ ਪੂਰੇ ਰਿਜ਼ਲਟ ਇਹਦੇ ਵੇਖਣੇ ਸੀ। ਇਹਦੇ ਵਿੱਚ ਦਿੱਕਤ ਇਹ ਆ ਜ਼ਿਆਦਾਤਰ ਸਿੱਧੀ ਬਿਜਾਈ ਦੇ ਵਿੱਚ ਘੋੜੇ ਘਾਹ ਦੀ ਤੇ ਮਧਾਣੇ ਦੀ, ਤੇ ਨਾ ਹੀ ਇਹਨੇ ਜਿਹੜਾ ਹੈਗਾ ਇਹ ਘੋੜਾ ਘਾਹ ਉਹ ਮਾਰਿਆ, ਨਾ ਮਧਾਣਾ ਮਾਰਿਆ। ਬਸ ਜੋ ਨੋਮਨੀ ਗੋਲਡ ਕੰਮ ਕਰਦੀ ਉਹ ਮਾਰੇ, ਨਾ ਚੌੜੀ ਪੱਤੀ ਵਾਲੇ ਨਦੀਨ ਮਾਰੇ। ਉਹ 'ਚ ਹੀ ਇਹਨੇ ਇੱਕ ਕੰਮ ਕੀਤਾ ਏ, ਪਹਿਲੋਂ ਪਹਿਲੋਂ ਜਦੋਂ ਸਪਰੇਅ ਕੀਤੀ ਉਦੋਂ ਲੱਗਦਾ ਸੀ ਕਿ ਕਰ ਐਂ ਸਾਰੇ ਦੇ ਸਾਰੇ ਹੀ ਇਹ ਨਦੀਨ ਖਤਮ ਕਰ ਦੂਗੀ। ਪਰ ਜਿਹੜੇ ਜਿਹੜੇ ਵੀਰ ਪਰਸ਼ੂਟ ਕਰਦੇ ਆ, ਉਹਨਾਂ ਨੂੰ ਉਹਦੇ ਨਾਲ ਵੱਖਰੀ ਰਾਈ ਸਟਾਰ ਕਰਨੀ ਹੀ ਪੈਣੀ ਆ ਜਦੋਂ ਮਹੀਨੇ ਕੁ ਦਾ ਆਪਣਾ ਝੋਨਾ ਹੋ ਗਿਆ, ਕਿਉਂਕਿ ਨਾ ਇਹ ਘੋੜਾ ਘਾਹ ਮਾਰਦੀ, ਜੇ ਇੱਕ ਰੋਕ ਜ਼ਰੂਰ ਦਿੰਦੀ ਉਹਨੂੰ, ਘੋੜੇ ਘਾਹ ਨੂੰ ਵੀ ਇਹਨੇ ਰੋਕਤਾ ਸੀ, ਮਧਾਣੇ ਨੂੰ ਵੀ ਰੋਕਤਾ ਸੀ, ਚੌੜੀ ਪੱਤੀ ਵਾਲੇ ਨਦੀਨ ਨੂੰ ਵੀ ਰੋਕਤਾ ਸੀ, ਪਰ ਫੇਰ ਤੁਰ ਪਿਆ। ਹੁਣ ਮੈਂ ਤੁਹਾਨੂੰ ਵਿਖਾਉਣਾ ਏ ਜਿਵੇਂ ਜ਼ੂਮ ਕਰਕੇ, ਆਹ ਵੇਖੋ ਜੀ ਬੂਟਾ ਆਹ ਹੋ ਗਿਆ ਘੋੜੇ ਘਾਹ ਦਾ। ਇਹਨੂੰ ਇੱਕ ਵਾਰ ਇਹਨੇ ਰੋਕਤਾ ਸੀ, ਪਰ ਫੇਰ ਉਹ ਹਾਲ ਹੋ ਗਿਆ। ਜਿਵੇਂ ਆਹ ਨਿੱਕਾ, ਇਹਨੂੰ ਵੀ ਇੱਕ ਵਾਰ ਸਾੜਦਾ ਸੀ, ਇਹ ਘੋੜਾ ਘਾਹ ਫੇਰ ਫੁੱਟ ਪਿਆ ਚੌੜੀ ਪੱਤੀ ਵਾਲਾ। ਚਲੋ ਕਿਤੇ ਕਿਤੇ ਹੀ ਆ ਬੰਨਿਆਂ ਦੇ ਨਾਲ, ਜਿਵੇਂ ਜ਼ਿਆਦਾ ਵਿੱਚ ਨਹੀਂ ਵਿੱਚ। ਤੇ ਜਿਹੜੇ ਜਿਹੜੇ ਵੀਰ ਨਹੀਂ 1985 ਲਾਈ ਹੈਗੀ ਫੁੱਲ ਪੇਜ ਦੇ ਵਿੱਚ, ਉਹ ਮੈਜਾਥੈਪਰ ਦੀ ਸਪਰੇਅ ਤੇ ਇਹ ਜਿਨ੍ਹਾਂ ਦੇ ਹੈਗਾ ਏ ਚੋਭਾ ਤਾਂ ਕਰਨ, ਜੇ ਚੋਭਾ ਨਹੀਂ ਹੈਗਾ ਤੇ ਫਿਰ ਰਮਾਨ ਨਾਲ ਨੋਮਨੀ ਗੋਲਡ ਲੰਘਾ ਦੇਣ 15 ਦਿਨਾਂ ਦੇ। ਜਦੋਂ 25 28 ਦਿਨਾਂ ਦਾ ਝੋਨਾ ਹੁੰਦਾ ਹੈ, ਉਹਦੇ ਵਿੱਚ ਆਪਾਂ ਨੂੰ ਰਾਈ ਸਟਾਰ ਤੇ ਜੇ ਚੌੜੀ ਪੱਤੀ ਵਾਲਾ ਨਾਲ ਸਨਰਾਈਜ਼ ਦੀ ਸਪਰੇਅ ਕਰਨੀ ਹੀ ਪੈਣੀ ਘੋੜੇ ਘਾਹ ਤੋਂ ਵੀ ਤੇ ਇੱਟ ਸਿੱਟ ਤੋਂ ਚੌੜੀ ਪੱਤੀ ਵਾਲਾ ਜਿਹੜਾ ਵੀ ਨਦੀਨ ਹੈਗਾ। ਤੇ ਇਹ ਜੇ ਆਪਣੇ ਚੋਭਾ ਨਹੀਂ ਹੈਗਾ, ਜਿਹੜੇ ਜਿਹੜੇ ਵੀਰਾਂ ਦੇ ਖੇਤਾਂ ਦੇ ਵਿੱਚ ਚੋਭਾ ਨਹੀਂ ਹੈਗਾ, ਉਹ ਇਹਨੂੰ ਨਾ ਕਰਨ, ਕਿਉਂਕਿ ਚੋਭਾ ਤਾਂ ਚਲੋ ਸਾੜ ਹੀ ਦਿੰਦੀ, ਜਿਹੜਾ ਓਪਰਾ ਝੋਨਾ ਉੱਗਦਾ ਉਹ ਇਹ ਖਤਮ ਕਰ ਦਿੰਦੀ ਆ। ਉਹ ਇਹਨੂੰ ਨਾ ਕਰਨ ਜਿਹੜੇ ਜਿਹੜੇ DSR ਆ ਜੀ ਹੋ ਗਈ, ਤੇ ਉਹ ਨਾ ਕਰਨ। ਜਿੱਥੇ ਚੋਭਾ ਨਹੀਂ ਹੈਗਾ, ਉੱਥੇ ਆਪਾਂ ਨੋਮਨੀ ਗੋਲਡ ਹੀ ਕਰੀਏ। ਤੇ ਬਾਕੀ ਮੇਨ ਦਿੱਕਤ ਆਪਣੇ ਜ਼ਿਮੀਂਦਾਰਾਂ ਨੂੰ ਇਹ 'ਚ ਹੀ ਆਉਂਦੀ ਘੋੜੇ ਘਾਹ ਦੀ ਸਿੱਧੀ ਬਿਜਾਈ ਦੇ ਵਿੱਚ ਤੇ ਮਧਾਣੇ ਦੀ। ਦੂਜੀਆਂ ਤੇ ਚਲੋ ਸਾਰਾ ਹੱਲ ਹੋ ਹੀ ਜਾਂਦਾ, ਪਰ ਇਹ ਦਵਾਈ ਨੇ ਨਾ ਤੇ ਘੋੜੇ ਘਾਹ 'ਤੇ ਬਹੁਤਾ ਅਸਰ ਕੀਤਾ, ਨਾ ਮਧਾਣੇ 'ਤੇ ਬਹੁਤਾ ਅਸਰ ਕੀਤਾ। ਤੇ ਇਹ ਕਰਕੇ ਇਹੋ ਹੀ ਬੇਨਤੀ ਆ ਕਿ ਸਾਰੇ ਵੀਰਾਂ ਨੂੰ, ਜਿਵੇਂ ਕੰਪਨੀ ਗਰੰਟੀ ਵੀ ਨਹੀਂ ਚੁੱਕਦੀ ਕਿ ਜੇ ਅਗਾਂਹ ਸਬਜ਼ੀ ਲਾਉਣੀ, ਸਾਡੀ ਕੋਈ ਗਰੰਟੀ ਨਹੀਂ ਆ। ਆਪਦੀ ਸੋਚ ਸਮਝ ਕੇ ਇਹਦੀ ਸਪਰੇਅ ਕਰਿਓ। ਇਹਦੇ ਪੈਲੀ ਦੇ ਵਿੱਚ ਅਸਰ ਰਹਿ ਜਾਂਦਾ ਹੈ, ਸਬਜ਼ੀ 'ਤੇ ਵੀ ਉਹ ਨੁਕਸਾਨ ਕਰੂਗਾ, ਸਬਜ਼ੀ ਦੇ ਸਾਈਡ ਇਫੈਕਟ ਆਉਣਗੇ ਇਹਦੇ। ਇਹ ਕਰਕੇ ਜਿਹੜੇ ਜਿਹੜੇ ਭਰਾਵਾਂ ਨੇ ਫੁੱਲ ਪੇਜ ਦੇ ਵਿੱਚ ਵੈਰਾਈਟੀ ਲਾਈ ਆ, ਜੇ ਉਹਨਾਂ ਦੇ ਇਹੋ ਹੀ ਬੇਨਤੀ ਕਰਾਂਗੇ ਆਪਾਂ ਕਿ ਚੋਬਾ ਨਹੀਂ ਹੈਗਾ ਤੇ ਆਹ ਜਿਹੜੀ ਪਰਸ਼ੂਟ ਆ, ਇਮੇਜਾਥੈਪਰ, ਇਹ ਬਿਲਕੁਲ ਨਾ ਕਰਨ ਜੀ, ਬਿਲਕੁਲ ਵੀ ਨਾ ਕਰਨ। ਉਹਦੀ ਥਾਂ 'ਤੇ ਨੋਮਨੀਗੋਲਡ ਕਰ ਦੇਣ, ਰਾਈਸ ਸਟਾਰ ਤੇ ਸਨਰਾਈਜ਼ ਕਰ ਦੇਣ। ਓਕੇ ਜੀ, ਧੰਨਵਾਦ ਜੀ, ਮਿਹਰਬਾਨੀ।